ਇੱਕ ਅਫਸਰ ਹੈ, ਕੈਨੇਡਾ ਦਾ ਅਫਸਰ ਹੈ Sandeep Singh Sidhu, ਉਹਨੇ ਇੰਡੀਅਨ ਗੌਰਮੈਂਟ 'ਤੇ ਨੌਂ ਕਰੋੜ ਦਾ ਮਾਣਹਾਨੀ ਦਾ ਕੇਸ ਕੀਤਾ ਅਤੇ ਕਾਰਨ ਉਹ ਦੱਸ ਰਿਹਾ ਕਿ ਭਾਈ ਇੱਥੋਂ ਦੇ ਮੀਡੀਆ ਨੇ ਮੇਰੀ ਫੋਟੋ ਲਾਈ ਅਤੇ ਮੈਨੂੰ ਗੈਂਗਸਟਰ ਹੀ ਐਲਾਨ ਤਾ ਇਹਨਾਂ ਨੇ। ਇਸ ਸਰਟੀਫਿਕੇਟ ਵੰਡਣ ਵਾਲੀ ਵੀ ਹੱਦ ਹੀ ਹੁੰਦੀ ਹੈ।
ਜਿਹੜਾ ਉਹ ਕੇ ਅੱਛਾ ਉਧਰ ਨਾ ਜਿਹੜੇ ਇਦਾਂ ਦੇ ਸੂਟ ਪਾਏ ਜਾਂਦੇ ਆ, ਬੜਾ ਵੱਡਾ ਵੱਡਾ ਜੁਰਮਾਨਾ ਜਿਹੜਾ ਉਹ ਲੈ ਕੇ ਦਿੰਦੇ ਨੇ।
ਹੂੰ।
ਉੱਥੇ ਤੁਸੀਂ ਜੌਨਸਨ ਐਂਡ ਜੌਨਸਨ ਵਾਲਿਆਂ ਦਾ ਕਿਤੇ ਕੱਢ ਕੇ ਦੇਖੋ ਕਿ ਕਿੰਨਾ ਜੁਰਮਾਨਾ ਪਿਆ ਸੀ। ਜੌਨਸਨ ਐਂਡ ਜੌਨਸਨ ਵਾਲੇ ਨਾ, ਜੌਨਸਨ ਬੇਬੀ ਪਾਊਡਰ ਤੇ ਫਲਾਣਾ ਟਮਕਾਨਾ, ਇਸ ਪਾਊਡਰ ਦੇ ਵਿੱਚ ਕੁਝ ਖਤਰਨਾਕ ਤੱਤ ਪਾਏ ਗਏ, ਤਾਂ ਜੁਰਮਾਨਾ ਦੇਖੋ ਗੂਗਲ ਨੂੰ ਜਾਂ ਫੇਸਬੁੱਕ ਨੂੰ ਜਦੋਂ ਜੁਰਮਾਨਾ ਹੁੰਦਾ ਦੇਖਿਓ ਯੂਰਪ ਯੂਨੀਅਨ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਨਾਰਥ ਅਮਰੀਕਾ ਦੇ ਵਿੱਚ, ਸਰ ਵੱਟ ਕੱਢ ਦਿੰਦੇ ਨੇ।
ਹਾਂਜੀ। ਹਾਂਜੀ ਹਾਂਜੀ ਬਿਲਕੁਲ। ਹੂੰ। ਜੀ।
ਆਪਣੇ ਵਾਲਾ ਹਿਸਾਬ ਕਿਤਾਬ ਥੋੜੀ ਹੈ ਕਿ ਮੋਦੀ ਦੀ ਫੋਟੋ ਲਾ ਲਈ ਹੈ ਜੀ ਅੰਬਾਨੀ ਨੇ, ਕਹਿੰਦੇ ਦੇ ਦਿਓ ਜੀ ਦਸ ਰੁਪਏ ਜੁਰਮਾਨਾ, ਲਓ ਕਰ ਲਓ ਗੱਲ, ਦੇ ਦਿਓ ਜੀ ਪੰਜ ਸੌ ਰੁਪਏ ਜੁਰਮਾਨਾ।
ਹੂੰ।
ਹੱਦ ਹੋ ਗਈ ਹੈ, ਇਹਦੇ ਸ਼ਰਮ ਨੂੰ ਵੀ ਸ਼ਰਮ ਆਉਂਦੀ ਹੈ।
ਜੀ।
ਮਤਲਬ ਕਿ ਪ੍ਰਧਾਨ ਮੰਤਰੀ ਦੀ ਫੋਟੋ ਇਸਤੇਮਾਲ ਕਰਕੇ ਕੋਈ ਬਿਜ਼ਨਸ ਪਰਪਸ ਦੇ ਨਾਲ ਨਿਕਲ ਗਿਆ ਤੇ ਕਹਿੰਦੇ ਪੰਜ ਸੌ ਰੁਪਏ ਜੁਰਮਾਨਾ ਪਾਤਾ ਜੀ, ਕਾਰਵਾਈ ਹੋ ਗਈ।
ਹੂੰ। ਮਜ਼ਾਕ ਕਰਦੇ ਇੱਥੇ ਤੇ।
ਨਹੀਂ ਦਿਆ ਮਜ਼ਾਕ ਹੈ। ਤਾਂ ਗੱਲ ਇਹ ਆ ਕਿ ਹੁਣ ਉੱਥੇ ਜੇ ਤੁਸੀਂ ਵੇਖੋਗੇ ਨਾ, ਉੱਥੇ ਤਸਵੀਰ ਬਿਲਕੁਲ ਉਲਟ ਹੈ।
ਹੂੰ। ਜੀ।
ਉੱਥੇ ਇਦਾਂ ਦਾ ਜਿਹੜਾ ਡੈਫਾਮੇਸ਼ਨ ਦਾ ਜਾਂ ਇਦਾਂ ਦਾ ਕੋਈ ਮੁਕੱਦਮਾ ਪਾਇਆ ਜਾਂਦਾ ਹੈ, ਜੇ ਉਹ ਸਾਬਤ ਹੋ ਜਾਂਦਾ ਹੈ ਸਰ ਮਿਲੀਅਨਸ ਦੇ ਵਿੱਚ ਪੈਸੇ ਮਿਲਦੇ ਨੇ।
ਹੂੰ। ਜੀ।
ਠੀਕ ਹੈ ਜੀ। ਤੇ ਉੱਥੇ ਇਹ ਨਹੀਂ ਹੈਗਾ ਆ ਮੈਂ ਨਹੀਂ ਦਿੰਦਾ ਜੀ, ਛੇ ਮਹੀਨੇ ਅੰਦਰ ਲਾ ਲੂੰਗਾ। ਉੱਥੋਂ ਦਾ ਸਿਸਟਮ ਬੜਾ ਕਸੂਤਾ ਹੈ। ਤਾਂ ਗੱਲ ਇਹ ਹੈ ਕਿ ਇਹ ਕੋਈ ਸਨੀ ਸਾਹਿਬ ਨੇ ਜਿਨ੍ਹਾਂ ਨੇ ਇਹ ਮਾਮਲਾ ਜਿਹੜਾ ਫਾਈਲ ਕੀਤਾ ਵਾ, ਤੇ ਸ਼ਾਇਦ ਜੇ ਇੰਡੀਅਨ ਰੁਪੀ ਦੀ ਗੱਲ ਕਰੀਏ ਤੇ ਪੰਜ ਸੌ ਕੁਝ ਕਰੋੜ ਦਾ ਉਹ
ਜੀ। ਹੂੰ। ਹੂੰ ਮੈਂ ਨੌਂ ਕਰੋੜ ਪੜ੍ਹਿਆ ਸੀ, ਹੋ ਸਕਦਾ ਕਿਤੇ ਵਾਧਾ ਘਾਟਾ ਹੋਵੇ।
ਨਹੀਂ, ਉਹ ਡਾਲਰ ਦੇ ਹਿਸਾਬ ਨਾਲ ਹੋਏਗਾ ਨਾ, ਰੁਪੀਸ ਦੇ ਹਿਸਾਬ ਨਾਲ ਉਹ ਜ਼ਿਆਦਾ ਬਣੇਗਾ, ਕਿਉਂਕਿ ਮੇਰੀ ਜਗਿਆਸਾ ਹੋ ਜਾਂਦੀ ਹੈ, ਮੈਨੂੰ ਲੱਗਦਾ ਕਿ ਕੁਝ ਕਰੋੜ ਦਾ ਥੋੜੀ ਉੱਥੇ ਹੋਏਗਾ।
ਹੂੰ।
ਜੇ ਤੁਸੀਂ ਦੇਖੋਗੇ ਨਾ, ਅੱਛਾ ਨੌ ਕਰੋੜ ਡਾਲਰ ਦਾ ਹੈ ਸਰ।
ਨੌਂ ਕਰੋੜ ਡਾਲਰ ਹੈ।
ਹਾਂਜੀ, ਮੈਂ ਉਹੀ ਕਿਹਾ ਨੌ ਕਰੋੜ ਅਮਾਉਂਟ ਉੱਥੇ ਕਿਹੜੀ ਬਣ ਗਈ?
ਓਕੇ, ਮੈਂ
ਇੰਡੀਅਨ ਰੁਪੀ ਨੌ ਕਰੋੜ ਉੱਥੇ ਤਾਂ ਕੁਝ ਡਾਲਰ ਹੀ ਬਣ ਗਏ।
ਹੂੰ।
ਤਾਂ ਇਹ ਨੌ ਕਰੋੜ ਡਾਲਰ ਦਾ ਹੈ, ਜਿਹਦੀ ਭਾਰਤੀ ਕਰੰਸੀ ਦੇ ਵਿੱਚ ਜੇ ਮੈਂ ਕੈਲਕੂਲੇਸ਼ਨ ਹੀ ਕਰਨੀ ਪਊਗੀ ਗੁਰੂ, ਜੇ ਮੋਟੀ ਮੋਟੀ ਆਪਾਂ ਕੈਲਕੂਲੇਸ਼ਨ ਕਰੀਏ ਬਈ ਸੱਠ ਦੇ ਹਿਸਾਬ ਨਾਲ, ਤੇ ਮੈਨੂੰ ਲੱਗਦਾ ਕਿ ਪੰਜ ਸੌ ਚਾਲੀ ਪੰਜਾਹ ਕਰੋੜ ਬਣ ਜੂ, ਸਾਢੇ ਪੰਜ ਸੌ ਕਰੋੜ ਦੇ ਕਰੀਬ।
ਹੂੰ। ਅ, ਗੁਰਦੀਪ ਜੀ ਵੀ ਦੱਸ ਰਹੇ ਨੇ ਸਾਢੇ ਪੰਜ ਸੌ ਕਰੋੜ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਕਿਆ ਬਾਤ, ਮੈਂ ਤਾਂ ਬਹੁਤ ਬਹੁਤ ਬਾਹਲੀ ਪਿੱਛੇ ਫਿਰਦਾ ਸੀ।
ਤਾਂ ਮਤਲਬ ਕਿ ਨੌ ਕਰੋੜ ਰੁਪਈਆ ਜਿਹੜਾ ਕੈਨੇਡਾ ਦੀ ਕਰੰਸੀ ਦੇ ਹਿਸਾਬ ਨਾਲ ਕੀ ਮਾਇਨੇ ਰੱਖਦਾ, ਨਾਲੇ ਉਹ ਭਾਰਤੀ ਕਰੰਸੀ ਦੇ ਅਨੁਸਾਰ ਥੋੜੀ ਨਾ ਉੱਥੇ ਕਰੂਗਾ।
ਹੂੰ। ਜੀ ਜੀ।
ਤਾਂ ਅਗਲੇ ਨੇ ਤਾਂ ਠੋਕਿਆ ਡਾਲਰਾਂ ਦੇ ਹਿਸਾਬ ਨਾਲ।
ਹੂੰ।
ਹੁਣ ਉਹਨੇ ਕਿਹਾ ਕਿ ਬਈ ਮੈਂ ਕੈਨੇਡਾ ਗੌਰਮੈਂਟ ਵੀ ਜ਼ਿੰਮੇਵਾਰ ਆ ਕਿ ਇਹ ਜਦੋਂ ਇੱਕ ਬਾਹਰਲੀ ਗੌਰਮੈਂਟ ਮੈਨੂੰ ਬਦਨਾਮ ਕਰ ਰਹੀ ਸੀ ਤਾਂ ਇਸ ਗੌਰਮੈਂਟ ਨੇ ਮੀਡੀਆ 'ਚ ਜੋ ਮੇਰੀ ਬਦਨਾਮੀ ਹੋ ਰਹੀ ਸੀ, ਮਤਲਬ ਕਿ ਉਹਨੂੰ ਦਰਸਾਇਆ ਗਿਆ ਨਾ ਵੀ ਉਹ ਭਗੌੜਾ ਹੋ ਗਿਆ, ਜਦ ਕਿ ਉਹ ਕਹਿੰਦਾ ਮੈਂ ਤਾਂ ਡਿਊਟੀ ਤੇ ਸੀਗਾ।
ਹੂੰ। ਜੀ।
ਅਗਲੇ ਨੇ ਆਪਦਾ ਡਿਊਟੀ ਦਾ ਰਿਕਾਰਡ ਲਾ ਦੇਣਾ ਨਾਲ, ਤਾਂ ਉਹਨੇ ਆਪਣੀ ਗੌਰਮੈਂਟ ਨੂੰ ਵੀ ਬੁਲਾਵਾ ਪਾ ਦਿੱਤਾ।
ਹੂੰ ਹੂੰ।
ਆਪਣੇ ਵਾਲਾ ਹਿਸਾਬ ਨਹੀਂ ਹੈ ਵੀ ਜੇ ਇਹਨਾਂ ਨਾਲ ਲੜਿਆ ਤੇ ਯਾਰ ਕਿਤੇ ਚੁੱਕ ਕੇ ਅੰਦਰ ਨਾ ਮਾਰ ਦੇਣ। ਉੱਥੇ ਇਹ ਸਿਸਟਮ ਨਹੀਂ ਹੈਗਾ। ਠੀਕ ਆ, ਉੱਥੇ ਸਿਸਟਮ ਦੇ ਵਿੱਚ ਵੀ ਬੜੀਆਂ ਊਣਤਾਈਆਂ ਨੇ, ਬਥੇਰਾ ਕੁਝ ਉੱਥੇ ਵੀ ਚੱਲਦਾ, ਪਰ ਜਿਵੇਂ ਆਪਾਂ ਦੇਖਦੇ ਹਾਂ ਕ੍ਰਿਮੀਨਲ ਜਸਟਿਸ ਸਿਸਟਮ ਹੁੰਦਾ ਕਿਸੇ ਮੁਲਕ ਦਾ, ਇਹਨਾਂ ਚੀਜ਼ਾਂ ਦੇ ਵਿੱਚ ਬੜਾ ਹਾਲੇ ਵੀ ਉੱਥੇ ਮਿਆਰ ਉੱਚਾ ਹੈ।
ਹੂੰ।
ਤਾਂ ਉਹਨਾਂ ਨੇ ਹੁਣ ਮੁਕੱਦਮਾ ਜਿਹੜਾ ਲੜਨਾ ਹੈ, ਤੇ ਜੇ ਉਹਦੇ ਵਿੱਚ ਉਹਨਾਂ ਦੀ ਸਰਕਾਰ ਵਲੇਟੀ ਗਈ, ਇਧਰੋਂ ਆਪਣੀ ਗੌਰਮੈਂਟ ਜਿਹੜੀ ਹੈ ਉਹ ਤੇ ਵਲੇਟੀ ਪਈ ਆ, ਹੁਣ ਉਹ ਜੇ ਸਿੱਧ ਹੋ ਜਾਂਦਾ ਤਾਂ ਮਾਮਲਾ ਜਿਹੜਾ ਕਸੂਤਾ ਹੋ ਜਾਏਗਾ।
ਜੀ। ਹੂੰ।
ਪਰ ਬਹੁਤ ਵੱਡਾ, ਬਹੁਤ ਕਹਿ ਲਓ ਕਿ ਚਰਚਿਤ ਮਾਮਲਾ ਹੈ ਇਹ।
ਹੂੰ। ਚਰਚ ਤੇ ਬਿਲਕੁਲ। ਬਾਕੀ ਥੋੜ੍ਹਾ ਜਿਹਾ ਸੋਚਣਾ ਵੀ ਚਾਹੀਦਾ ਹੁਣ, ਆਪ ਵੀ ਧਿਆਨ ਰੱਖਣਾ ਚਾਹੀਦਾ ਹੈ।
ਹਾਂਜੀ,
ਕਿਸੇ ਨੂੰ ਚਲੋ ਕੋਈ ਮਾੜੀ ਜਿਹੀ ਗੱਲ 'ਤੇ ਆਪਾਂ ਸਰਟੀਫਿਕੇਟ ਦੇ ਦਿੰਦੇ ਵੀ ਇਹ ਆਏ ਹੈ ਜੀ, ਇਹ ਆ ਇਹ ਉਹ ਹੈ।
ਆ ਆ ਦੇਖੋ ਨਾ ਇੱਕ ਮਿਸਾਲ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਪਿਛਲੇ ਸਾਲ ਸਟਾਰਬਕਸ ਨੂੰ ਛੇ ਸੌ ਮਿਲੀਅਨ ਜੁਰਮਾਨਾ ਹੋਇਆ ਸੀ ਇੱਕ ਕਾਫੀ ਡਿੱਗਣ ਕਰਕੇ।
ਹੂੰ।
ਮੈਂ ਤੁਹਾਨੂੰ ਦੱਸਿਆ ਨਾ, ਉੱਥੇ ਮਿਲੀਅਨਸ ਦੇ ਵਿੱਚ ਪੈਸੇ ਮਿਲਦੇ ਨੇ।
ਜੀ।
ਠੀਕ ਹੈ ਨਾ ਜੀ? ਜਿੱਦਾਂ ਆਪਣੇ ਤੇ ਇੱਥੇ ਵੀਹ ਵੀਹ ਸਾਲ, ਤੀਹ ਤੀਹ ਸਾਲ ਨਜਾਇਜ਼ ਕੈਦ ਕਟਾ ਦਿੰਦੇ ਆ, ਜੇ ਉੱਥੇ ਕੋਈ ਇਦਾਂ ਦੀ ਘਟਨਾ ਵਾਪਰੇ ਨਾ ਤਾਂ ਬਹੁਤ ਵੱਡਾ ਕੰਪਨਸੇਟ ਕਰਨਾ ਪੈਂਦਾ ਸਿਸਟਮ ਨੂੰ, ਬਹੁਤ ਵੱਡਾ ਕੰਪਨਸੇਟ ਕਰਨਾ ਪੈਂਦਾ ਹੈ।
ਹੂੰ।
ਤਾਂ ਇੱਥੇ ਤੇ ਕਿਸਾਨ ਦੀ ਫਸਲ ਮਰ ਜਾਂਦੀ ਆ, ਦਸ ਰੁਪਏ ਦਾ ਚੈੱਕ ਬਣਾ ਕੇ ਦੇ ਦਿੰਦੇ ਆ। ਅਗਲਾ ਕਹਿੰਦਾ ਕਿ ਇਹਦੇ ਨਾਲ ਕੀ ਕਰਾਂ, ਸਲਫਾਸ ਦੀ ਗੋਲੀ ਵੀ ਨਹੀਂ ਆਉਂਦੀ।
ਹੂੰ। ਸਹੀ ਹੈ ਜੀ, ਸਹੀ ਹੈ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰੇ ਦੋਸਤਾਂ ਦਾ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ ਜੀ, ਗੱਲਾਂ ਬਾਤਾਂ ਹੋਰ ਸਾਂਝੀਆਂ ਤੁਹਾਡੇ ਨਾਲ ਅਸੀਂ ਕਰਦੇ ਹਾਂ। ਤੇ ਮਨਦੀਪ ਸੰਧੂ ਜੀ ਕਹਿ ਰਹੇ ਨੇ ਕਿ ਮੈਡਮ ਜੀ ਕਹਿੰਦੇ ਫੋਨ ਨਾਲ ਲੋਕਾਂ ਦੀਆਂ ਅੱਖਾਂ ਚੈੱਕ ਕਰ ਰਹੇ ਸਨ, ਇੱਕ ਵੀਡੀਓ ਮੈਂ ਵੀ ਦੇਖੀ ਸੀ। ਚਲੋ ਖੈਰ, ਜਿਹਦੇ 'ਚ ਜੋ ਕੁਆਲਿਟੀ ਹੈ ਤੇ ਹੂੰ
ਯਾਰ ਦੇਖੋ, ਕੋਈ ਮਾੜੀ ਗੱਲ ਥੋੜੀ ਆ। ਅਸਾ ਪਤਾ ਕੀ ਆ, ਆਪਣਾ ਹਿਸਾਬ ਕਿਤਾਬ ਆ ਵੀ ਹੁਣ ਜੇ ਕੋਈ ਝਾੜੂ ਵਾਲਾ ਤੇ ਬਸ ਉਹ ਇਕੱਲਾ ਬੁਰਾ ਕੰਮ ਹੀ ਕਰੀ ਜਾਵੇ ਤੇ ਅਸੀਂ ਉਹਨੂੰ ਭੰਡੀ ਜਾਈਏ, ਐਸਾ ਨਹੀਂ ਹੈ ਯਾਰ।
ਹੂੰ ਹੂੰ ਜੀ।
ਜੇ ਕੋਈ ਅੱਛਾ ਕੰਮ ਕਰਦਾ ਠੀਕ, ਉਹ ਪ੍ਰੋਫੈਸ਼ਨਲ ਡਾਕਟਰ ਨੇ, ਪ੍ਰੋਫੈਸ਼ਨਲ ਡਾਕਟਰ ਨੇ।
ਡਾਕਟਰ ਨੇ ਬਿਲਕੁਲ।
ਤੇ ਤੁਹਾਨੂੰ ਪਤਾ ਡਾਕਟਰ ਧਰਮਵੀਰ ਗਾਂਧੀ ਵੀ ਡਾਕਟਰ ਨੇ, ਉਹ ਅੱਜ ਤੱਕ ਵੀ ਸੇਵਾ ਕਰਦੇ ਨੇ।
ਜੀ।
ਡਾਕਟਰ ਧਰਮਵੀਰ ਗਾਂਧੀ ਨੇ ਨਾ ਕਾਂਗਰਸ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਕਿ ਯਾਰ ਬਹੁਤ ਰਿਸਪੈਕਟਡ ਪਰਸਨੈਲਿਟੀਜ਼ ਹੁੰਦੀਆਂ ਨੇ ਕੁਝ, ਉਹ ਸਿਆਸਤ ਚ ਹੋਣ, ਮਨੋਰੰਜਨ ਜਗਤ ਚ ਹੋਣ, ਕਿਤੇ ਵੀ ਹੋਣ, ਉਹਨਾਂ ਦੀ ਜਿਹੜੀ ਮਤਲਬ ਕਮਾਈ ਹੈ ਨਾ ਜ਼ਿੰਦਗੀ ਦੀ, ਉਹ ਨਾਲ ਹੀ ਰਹਿੰਦੀ ਆ।
ਹਾਂਜੀ ਬਿਲਕੁਲ ਬਿਲਕੁਲ, ਤੁਸੀਂ ਕਈ ਵਾਰੀ ਜ਼ਿਕਰ ਕੀਤਾ ਹੈ। ਹੂੰ। ਜੀ।
ਡਾਕਟਰ ਧਰਮਵੀਰ ਗਾਂਧੀ ਇੱਧਰ ਵੀ ਰਹੇ ਨੇ, ਉੱਧਰ ਵੀ ਰਹੇ ਨੇ, ਕੁਝ ਚੀਜ਼ਾਂ 'ਚ ਮਤਭੇਦ ਹੋ ਸਕਦੇ ਆ ਮੇਰੇ, ਪਰ ਆਹ ਚੀਜ਼ ਕਮਾਲ ਹੈ ਕਿ ਉਹ ਆਪਣੇ ਘਰੇ ਆ, ਤੁਸੀਂ ਦੇਖ ਲਓ ਕਿ ਆਪ ਉਹ ਬਿਮਾਰ ਰਹਿੰਦੇ ਨੇ, ਆਪ ਹੁਣ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਉਮਰ ਦਰਾਜ਼ ਨੇ, ਪਰ ਉਹ ਆਪਣੇ ਘਰੇ ਆ ਥੋੜਾ ਸਮਾਂ ਪਹਿਲਾਂ ਤੱਕ ਮਰੀਜ਼ ਰੈਗੂਲਰ ਚੈੱਕ ਕਰਦੇ ਸਨ।
ਹੂੰ। ਜੀ। ਹੂੰ। ਹੂੰ।
ਤਾਂ ਡਾਕਟਰ ਦੇ ਅੰਦਰਲਾ ਡਾਕਟਰ ਤਾਂ ਡਾਕਟਰ ਹੀ ਹੈ ਨਾ।
ਜੀ।
ਸੋ ਗੱਲ ਇਹ ਆ ਕਿ ਜੇ ਬੀਬੀ ਜੀ ਨੇ ਦੇਖਿਆ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਹਾਂ, ਜੇ ਕੋਈ ਗਲਤ ਹੈ ਯਾਰ ਉਹਦੇ 'ਚ ਦੱਸ ਦਿਓ, ਫਿਰ ਮੈਂ ਵੀ ਗਲਤ ਕਹਿ ਦਿੰਦਾ, ਠੀਕ ਹੈ ਨਾ ਜੀ?
ਹੂੰ। ਨਹੀਂ, ਮੈਂ ਆਪ ਮੈਂ ਵੀ ਕਹਿ ਰਿਹਾ ਵੀ ਚੰਗੀ ਗੱਲ ਹੈ ਤੇ।
ਯਾਰ ਕੋਈ ਪ੍ਰੋਫੈਸ਼ਨਲ ਬੰਦਾ ਹੈ ਤਾਂ ਕੋਈ ਠੀਕ ਹੈ, ਕਿਸੇ ਦੀ ਕੋਈ ਪ੍ਰੋਬਲਮ ਚੈੱਕ ਕਰ ਰਿਹਾ ਤਾਂ ਕੋਈ ਗੱਲ ਨਹੀਂ ਹੈ। ਆਪਾਂ ਵੀ ਕਿਤੇ ਮੱਥੇ ਤੇ ਹੱਥ ਧਰ ਧਰ ਦਿੰਦੇ ਆ ਕਿ ਯਾਰ, ਹੋਰ ਆਪਾਂ ਕਿਹੜਾ ਡਾਕਟਰ ਹੁੰਦੇ ਆ ਵੀ ਵੈਸੇ ਯਾਰ ਬੁਖਾਰ, ਉਹ ਨਹੀਂ ਨਹੀਂ ਚੜਿਆ, ਕੁਛ ਨਹੀਂ ਹੋਇਆ, ਐਵੇਂ ਮੱਥਾ ਤਪਦਾ ਥੋੜ੍ਹਾ, ਕੋਈ ਗੱਲ।
ਹੂੰ। <laughs> ਸਹੀ ਗੱਲ, ਸੱਚੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਮੈਡਮ ਜੀ। ਚਲੋ ਮੈਡਮ ਜੀ ਹੋਰਾਂ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆ ਗਈ। ਸਰਬਜੀਤ ਸਿੰਘ ਖਾਲਸਾ ਜੀ ਸੰਸਦ ਦੇ ਵਿੱਚ ਕਾਫੀ ਰੌਲਾ ਪਾ ਰਹੇ ਸੀ ਕਿ ਭਾਈ ਮੈਨੂੰ ਟਾਈਮ ਨਹੀਂ ਦੇ ਰਹੇ ਬੋਲਣ ਵਾਸਤੇ, ਤੇ ਪਰ ਪਹਿਲਾਂ ਜਿੰਨਾ ਕੁ ਅਸੀਂ ਦੇਖਿਆ ਕਿ ਜਿੰਨੀਆਂ ਲੋਕਾਂ ਨੂੰ ਉਮੀਦਾਂ ਸੀ ਕਿ ਬੋਲਣਗੇ ਤੇ ਕੀ ਬੋਲਣਗੇ ਜਾਂ ਕਿਵੇਂ ਬੋਲਣਗੇ ਜਾਂ ਲੋਕਾਂ ਦੇ ਪੱਖ 'ਚ ਕਿਹੜੀ ਗੱਲ ਕਰਨਗੇ, ਉਦੋਂ ਨਹੀਂ ਉਹ ਗੱਲ ਬਣੀ। ਪਰ ਹੁਣ ਜਿਸ ਤਰ੍ਹਾਂ ਉਹ ਟਾਈਮ ਮੰਗ ਰਹੇ ਆ, ਪਤਾ ਨਹੀਂ ਹੁਣ ਕੋਈ ਖਾਸ ਗੱਲ ਕਰਨੀ ਚਾਹੁੰਦੇ ਨੇ।
ਦੇਖੋ ਯਾਰ, ਪਹਿਲੀ ਗੱਲ ਠੀਕ ਹੈ, ਮੈਂ ਵੀ ਵਿਚਾਰਕ ਤੌਰ ਤੇ ਹੋ ਸਕਦਾ ਕਿ ਕੋਈ ਮੇਰੀ ਆਪਣੀ ਵਿਚਾਰਧਾਰਾ ਹੋਵੇ, ਉਹਨਾਂ ਦੀ ਆਪਣੀ ਹੈ, ਕੋਈ ਸਹਿਮਤੀ ਹੋਵੇ ਸਹਿਮਤੀ ਹੋਵੇ, ਪਰ ਮੈਂਬਰ ਪਾਰਲੀਮੈਂਟ ਜਦੋਂ ਚੁਣਿਆ ਗਿਆ ਤੇ ਜੇ ਉਹਨੇ ਬੋਲਣਾ ਹੀ ਨਹੀਂ ਮੈਂਬਰ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾ ਕੇ ਉਸ ਮੈਂਬਰ ਨੇ ਬੋਲਣਾ ਹੀ ਨਹੀਂ, ਤੇ ਫਿਰ ਉਹਨੂੰ ਇਹਨਾਂ ਦਿਨਾਂ ਦੇ ਵਿੱਚ ਕੋਈ ਕ੍ਰਿਕਟ ਮੈਚ ਚੱਲਦਾ, ਉਹਦੀ ਟਿਕਟ ਖਰੀਦ ਕੇ ਦੇ ਦੇ ਕੇ ਜਾ ਜਾ ਕੇ ਮੈਚ ਦੇਖ ਲੈ।
ਹੂੰ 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 ਜੀ। ਹੂੰ ਹੂੰ
ਫਿਰ ਇਹ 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 ਜਿਹੜਾ ਤਮਾਸ਼ਾ ਹੈ ਉਹ ਉਹ ਕਿਉਂ ਕਰਨਾ?
ਜੀ।
ਆਜ਼ਾਦ ਦੇਖੋ, ਪਾਰਟੀਆਂ ਨੂੰ ਟਾਈਮ ਮਿਲ ਜਾਂਦਾ ਹੈ ਉਹਨਾਂ ਦੇ ਗਿਣਤੀ ਦੇ ਹਿਸਾਬ ਨਾਲ।
ਹੂੰ
ਹੁਣ ਕਾਂਗਰਸ ਦੀ ਵੀ ਅੱਛੀ ਖਾਸੀ ਗਿਣਤੀ ਹੈ, ਸੌ ਦੇ ਕਰੀਬ ਹੈ ਨਾ।
ਜੀ
ਭਾਰਤੀ ਜਨਤਾ ਪਾਰਟੀ ਦੇ ਕੋਲ ਵੀ ਬਹੁਤ ਵੱਡੀ ਤਾਦਾਦ ਹੈ। ਪਾਰਟੀਆਂ ਨੂੰ ਤੇ ਅਖਿਲੇਸ਼ ਦੀ ਪਾਰਟੀ ਕੋਲ ਅੱਛਾ ਕਹਿ ਲਓ ਕਿ ਫਿਗਰ ਹੈਗਾ, ਤ੍ਰਿਣਮੂਲ ਕੋਲ ਹੈ, ਖੇਤਰੀ ਪਾਰਟੀ ਹੈ, ਅਖਿਲੇਸ਼ ਦੀ ਖੇਤਰੀ ਪਾਰਟੀ ਹੈ, ਪਰ ਉਹਨਾਂ ਦੇ ਕੋਲ ਮੈਂਬਰ ਪਾਰਲੀਮੈਂਟਾਂ ਦੇ ਸੈੱਟ ਅੱਛੇ ਆ, ਉਹਨਾਂ ਨੂੰ ਟਾਈਮ ਮਿਲ ਜਾਂਦਾ।
ਜੀ ਜੀ। ਹੂੰ ਹੂੰ
ਪਰ ਜਿਹੜੇ ਆਜ਼ਾਦ ਹੈ, ਜਿਨ੍ਹਾਂ ਦੇ ਕੋਲ ਕੋਈ ਧਿਰ ਨਹੀਂ, ਬਿਲਕੁਲ ਉਹਨਾਂ ਨੂੰ ਸਮਾਂ ਮਿਲਣਾ ਹੀ ਨਾ। ਇੰਜੀਨੀਅਰ ਰਾਸ਼ਿਦ ਹੈ ਯਾਰ ਅਗਲਾ, ਠੀਕ ਹੈ, ਮੈਂ ਕਹਿੰਦਾ ਕਿ ਜਿਹਦੇ ਤੇ ਅੱਤਵਾਦੀ ਗਤੀਵਿਧੀਆਂ ਦਾ ਕੇਸ ਜੋ ਮਰਜ਼ੀ ਆ, ਉਹਦੀ ਸਿਆਸਤ ਵੀ ਸਾਨੂੰ ਕਦੇ-ਕਦੇ ਜਿਹੜੀ ਹੈ ਉਹ ਇਦਾਂ ਲੱਗਦਾ ਕਿ ਉਹ ਓਵੈਸੀ ਮਾਡਲ ਹੀ ਆ ਉਹ ਇੱਕ ਤਰ੍ਹਾਂ ਨਾਲ।
ਹੂੰ
ਹਾਲਾਂਕਿ ਓਵੈਸੀ ਤੇ ਸ਼ੱਕ ਹੀ ਆ ਕੋਈ, ਇਹਦੇ 'ਚ ਆਪਾਂ ਕੋਈ ਐਸਟੈਬਲਿਸ਼ਮੈਂਟ ਤੇ ਦੇ ਨਹੀਂ ਸਕਦੇ ਕਿ ਇੰਜੀਨੀਅਰ।
ਜੀ।